ਇੱਕ ਪਾਸੇ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਬਰਸਾਤ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਤੇ ਉਧਰ ਅੱਜ ਕਈ ਸਕੂਲਾਂ ਦੇ ਵਿੱਚ ਦੱਸਦੇ ਕਿ ਸੂਬੇ ਦੇ ਕਈ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਉਧਰ ਹਰੀਕੇ ਤੋਂ ਪਾਣੀ ਛੱਡਣ ਕਾਰਨ ਜਿੱਥੇ ਹੇਠਲੇ ਇਲਾਕੇ ਨੇ ਉਹਨਾਂ ਵਿੱਚ ਖਤਰਾ ਹੋਰ ਜ਼ਿਆਦਾ ਮੰਡਰਾ ਰਿਹਾ ਹੈ। ਪਿੰਡ ਗੱਟੀ ਰਾਜੋਕੇ 'ਚ ਬਣਿਆ ਆਰਜ਼ੀ ਬੰਨ੍ਹ ਟੁੱਟ ਜਾਂਦਾ ਹੈ, ਜਿਸ ਕਾਰਨ ਕਿ ਅੱਧਾ ਦਰਜਨ ਪਿੰਡ ਜੋ ਨੇ ਉਹ ਇਸ ਵੇਲੇ ਪਾਣੀ ਦੇ ਹੜ੍ਹ ਦੇ ਖਤਰੇ ਹੇਠਾਂ ਮੰਡਰਾ ਰਹੇ ਨੇ। ਜਿਸ ਤੋਂ ਬਾਅਦ ਕਿ ਸਕੂਲ ਦੇ ਅਧਿਆਪਕਾਂ ਵੱਲੋਂ ਵੀ ਗੱਟੀ ਰਾਜੋ ਦੇ ਸਕੂਲ ਦੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਵਿੱਚ ਸਾਫ਼ ਦਿਖਾਈ ਵੀ ਦੇ ਰਿਹਾ ਕਿ ਲੋਕ ਕਿੰਨੇ ਜ਼ਿਆਦਾ ਪਰੇਸ਼ਾਨ ਹੋਏ ਪਏ ਨੇ। ਬਾਰਿਸ਼ ਲਗਾਤਾਰ ਹੋ ਰਹੀ ਹੈ। ਬਾਰਿਸ਼ ਦੇ ਕਾਰਨ ਦਰਿਆਵਾਂ ਦਾ ਪਾਣੀ ਦਾ ਪੱਧਰ ਵਧਿਆ ਹੈ, ਜਿਸ ਦੇ ਕਾਰਨ ਕਿ ਪੱਧਰ ਵਧਣ ਕਾਰਨ ਪਾਣੀ ਦਾ ਜੋ ਹੇਠਲੇ ਇਲਾਕੇ ਨੇ ਉਹਨਾਂ ਦੇ ਅੰਦਰ ਹੜ੍ਹਾਂ ਦੇ ਪਾਣੀ ਦਾ ਆ ਜਾਂਦਾ ਹੈ ਤੇ ਮਾਰ ਵੱਡੀ ਵੱਜਦੀ ਹੈ। ਉੱਥੇ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਾ ਹੁੰਦਿਆਂ ਦੇਖ ਕੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਦੇਖਣ ਨੂੰ ਮਿਲਦਾ ਹੈ।
ਅ, ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ। ਮੈਂ ਗੱਟੀ ਰਾਜੋਕੇ ਸੀਨੀਅਰ ਸੈਕੰਡਰੀ ਸਕੂਲ ਦਾ ਇੰਚਾਰਜ ਬੋਲ ਰਿਹਾ। ਤੇ ਅੱਜ ਅਚਾਨਕ ਪਾਣੀ ਜਿਹੜਾ ਉਹ ਜ਼ਿਆਦਾ ਹੋਣ ਕਰਕੇ ਆ ਪੁਲ ਦੇ ਕੋਲ ਹੀ, ਸਾਡੇ ਸਕੂਲ ਦੇ ਨਾਲ ਹੀ ਪੁਲ ਆ, ਇਹ ਟੁੱਟ ਗਿਆ। ਇੱਥੋਂ ਪਾਣੀ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਸਰਕਾਰੀ ਅਧਿਕਾਰੀਆਂ ਨਾਲ, ਜ਼ਿਲ੍ਹਾ ਅਫਸਰ ਨਾਲ ਗੱਲ ਕਰਕੇ ਅੱਜ ਅਸੀਂ ਬੱਚਿਆਂ ਨੂੰ ਛੁੱਟੀ ਕੀਤੀ ਗਈ।
ਸਰ, ਕੋਈ ਆਦੇਸ਼ ਜਾਰੀ ਨਹੀਂ ਹੋਏ ਸੀਗੇ ਪਹਿਲੇ ਕਿ ਇਹ ਸਰਹੱਦੀ ਏਰੀਆ ਹੋਣ ਕਰਕੇ ਸਕੂਲ ਵੀ ਬੰਦ ਕੀਤਾ ਜਾਵੇ?
ਸਰ, ਇਸ ਤੋਂ ਪਹਿਲਾਂ ਮਤਲਬ ਸਕੂਲ ਨੂੰ ਕੋਈ ਹਦਾਇਤ ਨਹੀਂ ਹੋਈ ਸੀ ਤੇ ਅਚਾਨਕ ਹੀ ਪਾਣੀ ਸਰ ਵਧਿਆ, ਜਿਹਦੇ ਕਰਕੇ ਮਤਲਬ ਛੁੱਟੀ ਕਰਨੀ ਪਈ ਸੀ।
ਸਰ, ਬੱਚੇ ਆਪੋ ਆਪਣੇ ਘਰਾਂ ਨੂੰ ਪਹੁੰਚ ਚੁੱਕੇ ਆ?
ਹਾਂ, ਬੱਚੇ ਸਰ ਪਹਿਲਾਂ ਹੀ ਅਸੀਂ ਪਹੁੰਚਾ ਦਿੱਤੇ ਸੀ ਜਿੰਨੇ ਵੀ ਬੱਚੇ ਸਰ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਬੰਨ ਹੁਣੇ ਹੁਣੇ ਟੁੱਟਿਆ, ਕੀ ਕਹਿਣਾ ਚਾਹੋਗੇ?
ਮੈਂ ਸਤਨਾਮ ਸਿੰਘ ਗੱਟੀ ਰਾਜੋਕੇ। ਸਿਰਫ ਦਸ ਮਿੰਟ ਪਹਿਲਾਂ ਹੀ ਇਹ ਜੋ ਗੱਟੀ ਰਾਜੋਕੇ ਦੇ ਨਾਲ ਪੁਲ ਦੇ ਬਿਲਕੁਲ ਬੰਨ ਹੈ ਇਹ, ਹਾਂਜੀ ਹਾਂਜੀ ਇਹ ਦਰਿਆ ਹੈ ਸਾਰਾ, ਇਹ ਸਤਲੁਜ ਦਰਿਆ ਅੱਗੇ ਟੈਂਡੀ ਵਾਲਾ। ਪਹਿਲਾਂ ਪ੍ਰਸ਼ਾਸਨ ਨੇ ਕੀ ਕੀਤਾ, ਦੋ ਦਿਨ ਪਹਿਲਾਂ ਬਸ ਲੋਕਾਂ ਨੂੰ ਲਾ ਕੇ ਨਰੇਗਾ ਤੇ ਉਹਨਾਂ ਨੇ ਉਹ ਪਾਣੀ ਰੋਕਣ ਵਾਲੀ ਗੱਲ ਨਹੀਂ ਕੀਤੀ। ਜੇ ਉਹ ਕਰਦੇ ਤਾਂ ਅੱਜ ਇਹ ਗੱਟੀ ਰਾਜੋਕੇ ਨੂੰ ਪਾਣੀ ਨਾ ਆਉਂਦਾ ਜਾਂ ਪਖੜੇ ਵਾਲਾ ਬੰਨ ਨਾ ਟੁੱਟਦਾ। ਸਿਰਫ ਆਪਣਾ ਇੱਕ ਪੈਸੇ ਹੀ ਬਣਾਉਣ ਦੀ ਖਾਤਰ ਜਨਤਾ ਨੂੰ ਲਾਤਾ ਔਰ ਪੈਸੇ ਆਪਣੇ ਕੁਰਸੀਆਂ ਤੇ ਬੈਠ ਕੇ ਆਪਣਾ ਜੋ ਪੈਸਾ ਹੈ ਉਹ ਪਾ ਕੇ ਆਪ ਖਾ ਗਏ।
ਏਸੀਆਂ ਥੱਲੇ ਬਾਬੂ ਬੈਠੇ ਆਏ ਨਹੀਂ ਕਿ ਤੁਹਾਡੇ ਕੋਲ ਜਾ?
ਬਿਲਕੁਲ ਨਹੀਂ ਆਏ। ਬਸ ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਨਰੇਗਾ ਦੀ ਟੀਮ ਲਾਈ, ਪਰ ਨਰੇਗਾ ਦੀ ਟੀਮ ਲਾਉਣ ਦਾ ਫਾਇਦਾ ਆਪਾਂ ਨੂੰ ਫੇਰ ਹੀ ਹੈ ਜੇ ਆਪਾਂ ਪਾਣੀ ਦਾ ਪਾਣੀ ਰੋਕਣ ਦਾ ਪ੍ਰਬੰਧ ਕਰੀਏ, ਪਰ ਉਹਦੇ ਵਿੱਚ ਬਸ ਗੱਟੇ ਪਾਈ ਗਏ, ਸਿੱਟ ਤੇ ਅੱਗੇ ਲੁੜ ਗਏ, ਉਹਦੇ 'ਚ ਕੋਈ ਪ੍ਰਬੰਧ ਨਹੀਂ ਹੋਇਆ। ਹੁਣ ਉਹਦੇ ਕਰਕੇ ਗੱਟੀ ਰਾਜੋਕੇ, ਹਜ਼ਾਰਾ, ਨਵੀਂ ਗੱਟੀ ਰਾਜੋਕੇ ਔਰ ਗੱਟੀ ਰਾਜੋਕੇ, ਇਹ ਚਾਰ ਪਿੰਡਾਂ ਨੂੰ ਨੁਕਸਾਨ ਹੋਇਆ ਹੈ। ਇਹਦੇ ਵਿੱਚ ਫਸਲਾਂ ਵੀ ਡੁੱਬ ਗਈਆਂ ਨੇ, ਔਰ ਹੁਣ ਜੋ ਬੰਨ ਡੁੱਬਿਆ, ਅ, ਬ- ਬੰਨ ਟੁੱਟਿਆ, ਇਹਦੇ ਕਰਕੇ ਪੂਰਾ ਭਖੜਾ ਡੁੱਬੇਗਾ।
ਕਈ ਪਿੰਡਾਂ ਨੂੰ ਤਬਾਹ ਕਰੇਗਾ ਇਹ।
ਬਹੁਤ ਪਿੰਡਾਂ ਨੂੰ ਤਬਾਹ ਕਰੇਗਾ ਇਹ ਜੋ ਹੁਣ ਬੰਨ ਟੁੱਟਿਆ। ਤੇ ਇਸ ਕਰਕੇ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ। ਇੱਥੇ ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ ਕਿ ਆਪਾਂ ਜਾ ਕੇ ਦੇਖੀਏ ਬੰਨ ਟੁੱਟਾ, ਉਹਦੀ ਰੋਕਥਾਮ ਕਰੀ, ਪਰ ਉਹਨਾਂ ਨੇ ਕਰਨਾ ਹੀ ਕੁਝ ਨਹੀਂ ਜੀ, ਉਹਨਾਂ ਬਿਲਕੁਲ ਕੁਝ ਨਹੀਂ ਕਰਨਾ।
ਕੀ ਆਪਣੀਆਂ ਫੋਟੋਆਂ ਨਾਲ ਸੀਮਤ ਹੁੰਦੇ ਨੇ?
ਹਾਂ, ਬਸ ਉਹ ਆ ਕੇ ਫੋਟੋਆਂ ਕਰਾਈਆਂ, ਚਲੋ ਜੀ ਸੋਸ਼ਲ ਮੀਡੀਆ ਤੇ ਅਸੀਂ ਉੱਥੇ ਗਏ ਸੀ ਟੈਂਡੀ ਵਾਲਾ, ਗੱਟੀ ਰਾਜੋਕੇ ਨਾ ਆਉਣ ਨਾਲ ਕੀ ਹੋਣਾ ਹੈ? ਕੰਮ ਕਰਕੇ ਦਿਖਾਓ, ਇੱਥੇ ਖੜੋ, ਇੱਥੇ ਦਿਨ ਰਾਤ ਖੜੋ। ਲੋਕ ਅਸੀਂ ਵੀ ਖੜੇ ਹੀ ਆ ਨਾ। ਪਿਛਲੇ ਹਾਲਾਤ ਖਰਾਬ ਹੋਏ, ਆਪਾਂ ਲਾ ਲਈਏ ਜੋ ਪਾਕਿਸਤਾਨ ਇੰਡੀਆ ਜੋ ਵੀ ਜੰਗ ਦਾ ਸੀ, ਉਦੋਂ ਵੀ ਅਸੀਂ ਖੜੇ ਆ, ਇਹ ਬਾਰਡਰ ਵਾਲੇ ਲੋਕ ਹੀ ਖੜੇ ਆ। ਅੱਜ ਪਾਣੀ ਹੈ, ਫਿਰ ਵੀ ਸਾਨੂੰ ਹੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਕੋਈ ਅਧਿਕਾਰੀ ਨਹੀਂ ਆਇਆ?
ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਅਜੇ ਤੱਕ।
ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰਾ ਨਾਮ ਹੈ ਜੀ ਗੋਮਾ ਸਿੰਘ, ਆਈਪੀਡੀ ਕਿਸਾਨ ਬਚਾਓ ਮੋਰਚਾ ਜਨਰਲ ਸਕੱਤਰ ਪੰਜਾਬ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਹੈ ਅੱਜ ਦੀ, ਸਾਡੇ ਵੇਖਣੇ ਤੇਈ ਤੋਂ ਲੈ ਕੇ ਇਹ ਬਿਲਕੁਲ ਸਾਡੇ ਏਰੀਏ ਵਾਸਤੇ, ਦਰਿਆਈ ਏਰੀਏ ਵਾਸਤੇ, ਬਾਰਡਰ ਵਾਸਤੇ ਬਿਲਕੁਲ ਇਹ ਨਲਾਇਕੀ ਹੱਦ ਤੋਂ ਜ਼ਿਆਦੀ ਹੁੰਦੀ, ਕਿਉਂਕਿ ਉਨੱਤੀ ਚਾਰ ਨੂੰ ਡੀਸੀ ਸਾਹਿਬ ਨੂੰ ਇਸ ਤੋੜ ਜਿਹੜਾ ਹੁਣ ਟੁੱਟਿਆ ਹੈ, ਇਸ ਤੋੜ ਵਾਸਤੇ ਬਹੁਤ ਵਾਰੀ ਮੰਗ ਕੀਤੀ ਹੈ, ਪਰ ਲਾਰਾ ਲੱਪਾ। ਮਾਈਨਿੰਗ ਵਾਲੇ ਪੰਜ ਵਾਰੀ ਇਹਦਾ ਮੁਆਇਨਾ ਕਰਕੇ ਵੇਖ ਗਏ ਕਿ ਇੰਨਾ ਖਰਚਾ ਆਵੇਗਾ, ਪਰ ਕੀਤਾ ਕੁਛ ਨਹੀਂ। ਕੱਲ ਰਾਤ ਤੱਕ ਵੀ ਸਾਡੇ ਨਰੇਗਾ ਜਿਹੜੀ ਇੰਚਾਰਜ ਹੈ ਫਿਰੋਜ਼ਪੁਰ ਜ਼ਿਲ੍ਹੇ ਦੀ, ਉਹਨੇ ਨਰੇਗਾ ਦਾ ਕੰਮ ਚਲਾ ਕੇ ਲੋਕਾਂ ਨੂੰ ਐਵੇਂ ਵਿਖਾਵਾ ਕਰਕੇ ਲੱਖਾਂ ਦੀ ਤਾਦਾਦ ਨਾਲ ਉਹਨੇ ਪੈਸਾ ਲੁੱਟਿਆ, ਪਰ ਕੰਮ ਕੋਈ ਵੀ ਨਹੀਂ ਕੀਤਾ। ਟੈਂਡੀ ਵਾਲੇ ਦਾ ਇਸੇ ਤਰ੍ਹਾਂ ਹੋਇਆ। ਅੱਜ ਹੁਣ ਜਿਹੜਾ ਰਾਜੋਕੇ ਗੱਟੀ ਦੇ ਨਾਲ ਦਾ ਤੋੜ ਏ, ਇਹ ਵੀ ਟੁੱਟ ਗਿਆ। ਭਖੜੇ ਤੱਕ ਜਿਹੜੀ ਜ਼ਮੀਨਾਂ ਦੀ ਬਰਬਾਦੀ ਏ, ਘੱਟੋ ਘੱਟ ਸੌ ਕਿੱਲਾ ਇਸ ਤੋੜ ਟੁੱਟਣ ਨਾਲ ਇਹ ਜਿਹੜੀ ਸਾਡੀ ਫਸਲ ਹੈ ਉਹ ਵੀ ਮਾਰੀ ਜਾਏਗੀ ਤੇ ਲੋਕਾਂ ਦੇ ਘਰਾਂ ਦੇ ਵੀ ਨੁਕਸਾਨ ਨੇ ਹੱਦ ਤੋਂ ਜ਼ਿਆਦਾ ਹੋਣੇ ਨੇ।
ਇਹ ਹੁਣੇ ਹੁਣੇ ਟੁੱਟਿਆ ਜਿਹੜਾ?
ਤੇ ਹੁਣ ਇਹ ਜੀ ਇੱਕ ਘੰਟਾ ਹੋਇਆ ਟੁੱਟਿਆ, ਰਾਤ ਦਾ ਪਾਣੀ ਚੜਨ ਲੱਗਿਆ। ਅਹ ਪਟਵਾਰੀ ਸਾਹਿਬ ਨੇ ਸਾਨੂੰ ਫੋਨ ਕੀਤਾ ਸੀ, ਆਵਾਜ਼ ਦੇ ਦਿਓ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਹੋ ਜਾਣ। ਅਸੀਂ ਰਾਤ ਆਵਾਜ਼ ਦਿੱਤੀ, ਪਰ ਪਟਵਾਰੀ ਨੇ ਇੰਨੀ ਗੱਲ ਕਰਤੀ, ਪਰ ਪ੍ਰਸ਼ਾਸਨ ਨੇ ਸਾਰ ਨਹੀਂ ਲਈ।
ਹੂੰ ਹੂੰ। ਕੀ ਮਤਲਬ ਆ ਕੇ ਰਾਤ ਨੂੰ ਕਿਸ ਤਰ੍ਹਾਂ ਆਏ ਨੇ, ਕੀ
ਕੋਈ ਨਹੀਂ, ਸਿਰਫ ਫੋਨ ਕੀਤਾ ਪਟਵਾਰੀ ਨੇ ਕਿ ਪਾਣੀ ਪਿੱਛੋਂ ਜ਼ਿਆਦਾ ਆ ਰਿਹਾ ਹੈ ਤੇ ਆਪਣਾ ਆਪਣਾ ਸੁਰੱਖਿਅਤ ਥਾਂ ਤੇ ਹੋ ਜਾਓ। ਅਸੀਂ ਆਪਣੇ ਆਪਣੇ ਬੱਚੇ ਤਾਂ ਜ਼ਰੂਰ ਬਚਾ ਲੈਣੇ, ਪਰ ਫਸਲਾਂ ਦਾ ਤੇ ਸਾਡੇ ਇਲਾਕੇ ਦਾ ਤੇ ਘਰਾਂ ਦੇ ਵਿੱਚ ਢਾਹ ਢੇਰੀ ਹੋ ਜਾਣਾ, ਜਿਸ ਤਰ੍ਹਾਂ ਹੁਣ ਪਾਣੀ ਦੀ ਸਥਿਤੀ ਦਿਸ ਰਹੀ ਹੈ।
ਹੁਣ ਜਿਹੜਾ ਟੁੱਟਿਆ ਬੰਨ ਤੇ ਕਿੰਨੇ ਪਿੰਡਾਂ ਨੂੰ ਮਾਰ ਕਰੇਗਾ?
ਇਹ ਘੱਟੋ ਘੱਟ ਚਾਰ ਪਿੰਡਾਂ ਨੂੰ ਮਾਰ ਕਰੇਗਾ। ਰਾਜੋਕੇ ਦੇ ਜ਼ਮੀਨਾਂ ਨੇ, ਇੱਕ ਰਾਜੋਕੇ ਦੇ ਪਿੰਡ ਦੇ ਗੁਰਦੇਵ ਸਿੰਘ ਨਾਂ ਦਾ ਤੇਈ ਤੋਂ ਲੈ ਕੇ ਜਿਹੜਾ ਉਹਨਾਂ ਦਾ ਘਰ ਦੀ ਬਰਬਾਦੀ ਹੋਈ, ਹਾਲਾਂ ਤੱਕ ਕਿਸੇ ਨੇ ਪੁੱਛਿਆ ਨਹੀਂ। ਔਰ ਪਿੰਡ ਭਖੜੇ ਨੂੰ ਔਰ ਦੁਬਾਰਾ ਵੀ ਅੱਜ ਉਹਦੇ ਵਿੱਚ ਪਹਿਲੇ ਪਾਣੀ ਇਹ ਟੁੱਟਣ ਨਾਲ ਪਹੁੰਚ ਚੁੱਕਾ ਹੈ।